ਸਾਡੇ ਨਾਲ ਪਾਸੀ ਸਾਹਿਬ ਜੁੜੇ ਹੋਏ ਨੇ। ਪਾਸੀ ਸਾਹਿਬ, ਅੰਮ੍ਰਿਤਪਾਲ ਦੇ ਉੱਤੇ ਢਿੱਲ ਕਿਉਂ ਨਹੀਂ? ਅੰਮ੍ਰਿਤਪਾਲ ਨੂੰ ਲੈ ਕੇ ਸਟੇਟਮੈਂਟ ਜੋ ਦਿੱਤੀ ਗਈ, Ravneet Bittu ਉਹਨਾਂ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਤੁਹਾਡੇ ਉੱਤੇ ਪਲਟਵਾਰ ਕਰ ਰਹੇ ਨੇ ਕਿ ਇੱਕ ਸ਼ਖਸ ਦੇ ਕੋਈ ਸਟੇਟਮੈਂਟ ਦੇ ਨਾਲ ਪੰਜਾਂ ਦਰਿਆਵਾਂ ਦੇ ਵਿੱਚ ਅੱਗ ਲੱਗ ਜਾਏਗੀ। Ravneet Bittu ਦੇ ਵੱਲੋਂ ਸੰਵਿਧਾਨ ਦਾ ਹਵਾਲਾ ਜਾਂ ਬੀਜੇਪੀ ਦੇ ਵੱਲੋਂ ਦਿੱਤਾ ਜਾ ਰਿਹਾ ਸੰਵਿਧਾਨ ਦਾ ਹਵਾਲਾ। ਪਾਸੀ ਸਾਹਿਬ।
ਸਤਿ ਸ਼੍ਰੀ ਅਕਾਲ ਗੌਰਵ ਜੀ, ਤੁਹਾਨੂੰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਧਾਲੀਵਾਲ ਜੀ, ਹਰਜੋਤ ਸਿੰਘ ਮਾਨ ਜੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, parole ਡਿਸਕ੍ਰੀਸ਼ਨਲ ਪਾਵਰ ਹੈ ਸਟੇਟ ਦੀ, parole ਪ੍ਰਿਵਿਲੇਜ ਨਹੀਂ ਹੈ, ਜਿਹੜਾ ਲੀਗਲ ਰਾਈਟ ਨਹੀਂ ਹੈ, ਇਹਨੂੰ ਪ੍ਰਿਵਿਲੇਜ ਕਿਹਾ ਜਾਂਦਾ।
ਠੀਕ ਹੈ, ਹੂੰ
ਇਹ ਸਟੇਟ ਨੇ ਦੇਖਣਾ ਹੁੰਦਾ ਕਿ ਕਿਹਨੂੰ parole ਦੇਣੀ ਹੈ, ਕਿਹਨੂੰ ਨਹੀਂ ਦੇਣੀ।
ਹੂੰ
ਸਾਡੀ ਸਰਕਾਰ ਨੇ ਵੀ ਰਿਪੋਰਟਸ ਮੰਗਵਾਈਆਂ ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ district police officers, district police ਨੇ ਵੀ ਜੋ ਰਿਪੋਰਟਸ ਦਿੱਤੀਆਂ ਉਹ ਇਹ ਦਰਸਾ ਰਹੀਆਂ ਸੀ ਕਿ ਅੰਮ੍ਰਿਤਪਾਲ ਹਜੇ ਵੀ ਜਿਹੜਾ ਹੈ ਲਾਅ ਐਂਡ ਆਰਡਰ ਦੇ ਲਈ, ਨੈਸ਼ਨਲ ਸਿਕਿਉਰਿਟੀ ਦੇ ਲਈ ਥ੍ਰੈਟ ਹੈ। ਤੇ ਉਹਨਾਂ ਰਿਪੋਰਟਸ ਨੂੰ ਮੱਦੇਨਜ਼ਰ ਸਟੇਟ ਵੱਲੋਂ ਉਹਨਾਂ ਨੂੰ parole ਤੋਂ ਮਨਾ ਕਰ ਦਿੱਤਾ ਗਿਆ।
ਠੀਕ ਹੈ।
ਹੁਣ ਜਿਹੜਾ parole ਦੇਣਾ ਨਾ ਦੇਣਾ ਸਟੇਟ ਦਾ ਹੱਕ ਹੈ, ਉਹਨੂੰ ਜੁਡੀਸ਼ੀਅਲ ਰਿਵਿਊ ਹੈ, ਤਾਂ ਇਹਨਾਂ ਨੇ ਹਾਈ ਕੋਰਟ ਚਲੇ ਗਏ।
ਹੂੰ
ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪੈਂਡਿੰਗ ਹੈ, ਪੰਜ ਤਰੀਕ ਲੱਗੀ ਹੈ।
ਠੀਕ ਹੈ।
ਸੋ ਆਪਾਂ ਮੈਂ ਜ਼ਿਆਦਾ ਟਿੱਕਾ ਟਿੱਪਣੀ ਉਸ ਪੁਆਇੰਟ ਤੇ ਨਹੀਂ ਕਰੂੰਗਾ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਅਗਰ ਹਾਈ ਕੋਰਟ ਨੂੰ ਲੱਗੂਗਾ ਕਿ ਜਿਹੜੀਆਂ ਰਿਪੋਰਟਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਡਿਸਟ੍ਰਿਕਟ ਪੁਲਿਸ ਨੇ, ਡਿਪਟੀ ਕਮਿਸ਼ਨਰ ਨੇ ਭੇਜੀਆਂ, ਉਹਨਾਂ ਰਿਪੋਰਟਸ ਨੂੰ ਉਹ ਸਹੀ ਹਨ, ਉਹ ਠੀਕ ਹੈ, ਤੇ ਉਹ ਜਿਹੜਾ ਹੈ ਜੀ ਉਹਦੀ parole ਨੂੰ ਰਿਜੈਕਟ ਕਰ ਦੇਣਗੇ।
ਹੂੰ ਠੀਕ ਹੈ,
ਅਗਰ ਹਾਈ ਕੋਰਟ ਨੂੰ ਲੱਗੂਗਾ ਉਹ ਆਪਣਾ ਫੈਸਲਾ ਦੇਣਗੇ। ਇਸ ਨੂੰ ਰਾਜਨੀਤੀ ਦੇ ਵਿੱਚ ਲਿਜਾਣਾ Ravneet Bittu ਜੀ ਦੀ ਆਦਤ ਬਣ ਗਈ।
ਹੂੰ
ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿੱਦਾਂ ਅੱਜ Ravneet Bittu ਜੀ ਨੂੰ ਬੜਾ ਦਰਦ ਛਲਕ ਰਿਹਾ ਹੈ, ਬੜਾ ਕੁਝ ਬੋਲ ਰਹੇ ਹੈ, ਤੇ ਸ਼ਾਇਦ ਉਹ ਹਲੇ ਇਸੇ ਸਾਲ ਇੱਕੀ ਅਪ੍ਰੈਲ ਦੀ ਆਪਣੀ ਇੰਟਰਵਿਊ ਭੁੱਲ ਗਏ।
ਹੂੰ
Ravneet Bittu ਜੀ ਨੂੰ ਮੈਂ ਯਾਦ ਕਰਾ ਦਾਂ, ਆ ਮੇਰੇ ਕੋਲੇ ਪਈ ਹੈ।
ਹੂੰ
ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵਾਰਿਸ ਪੰਜਾਬ ਦੇ ਖਾਲਿਸਤਾਨ ਸਮਰਥਕ ਤੱਤ ਉਹਨਾਂ ਦੀ ਹੱਤਿਆ ਦੀ ਸਾਜ਼ਿਸ਼ ਰਚ ਰਹੇ ਹਨ। ਅਤੇ ਇਹ ਵੀ ਕਿਹਾ, ਕਹਿੰਦੇ ਸੀਰੀਅਸਲੀ ਲੈ ਰਿਹਾ ਕੇਂਦਰ ਇਹਨਾਂ ਨੂੰ, ਇਹ ਜਿਹੜੇ ਤੱਤ ਹੈ ਰਾਜ ਸਟੇਟ ਨੂੰ, ਪੰਜਾਬ ਨੂੰ ਅਸਥਿਰਤਾ ਵੱਲ ਧਕੇਲ ਰਹੇ ਆ।
ਹੂੰ
ਇਹ ਦੋ ਹਜ਼ਾਰ ਪੱਚੀ ਇੱਕੀ ਅਪ੍ਰੈਲ ਜਰਾ ਚੈੱਕ ਕਰ ਲੈਣ। ਅੱਜ ਜਿਹੜਾ ਚਾਰ ਕੁ ਮਹੀਨੇ 'ਚ ਜਿਹੜਾ ਇਹ ਦਰਦ ਰਾਜਨੀਤਿਕ ਜਾਗ ਰਿਹਾ ਨਾ ਇਹਨਾਂ ਦਾ, ਇਹ ਵੀ ਬੜੇ ਸ਼ੰਕੇ ਪੈਦਾ ਕਰਦਾ।
ਹੂੰ
ਇੱਕ ਹੋਰ ਤੁਹਾਨੂੰ ਦੱਸਦਾ, ਭੁੱਲ ਗਏ ਸ਼ਾਇਦ ਇਹ, ਫੇਰ Ravneet Bittu ਜੀ ਨੇ ਇੰਡੀਆ ਟੂਡੇ ਤੇ ਇੰਟਰਵਿਊ ਦਿੱਤੀ, ਉਸ 'ਚ ਕਿਹਾ Khalistani elements links to Waris Punjab De outfit plotting to assassinate him and other political leaders.
ਹੂੰ ਹੂੰ
ਇਹ Ravneet Bittu ਜੀ ਦਾ ਬਿਆਨ ਸ਼ਾਇਦ ਉਹ ਭੁੱਲ ਗਏ, ਕਿਉਂਕਿ ਉਹ ਸੋਚਦੇ ਆ ਕਿ ਲੋਕ ਪਤਾ ਨਹੀਂ ਯਾਦ ਨਹੀਂ ਰੱਖਣਗੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਲੋਕ ਹਰ ਚੀਜ਼ ਯਾਦ ਰੱਖਦੇ ਆ। ਤੇ ਅਗਰ ਯੂਏਪੀਏ ਲੱਗਿਆ, ਅਗਰ ਐਨਐਸਏ ਲੱਗਿਆ, ਤਾਂ ਉਹ ਉਹਦੇ ਪਿੱਛੇ ਕਾਰਨ ਸੀਗੇ। ਤੀਜਾ ਇੱਕ ਹੋਰ ਤੁਹਾਨੂੰ ਯਾਦ ਕਰਾਵਾਂ ਗੌਰਵ ਸ਼ੁਕਲਾ ਜੀ, ਛੱਬੀ ਫਰਵਰੀ ਦੋ ਹਜ਼ਾਰ ਤੇਈ ਦੀ ਟਾਈਮਜ਼ ਆਫ ਇੰਡੀਆ ਚੱਕੋ, ਆਪਣੀ ਟੀਮ ਨੂੰ ਕਹੋ ਹੁਣੇ ਚੈੱਕ ਕਰ ਲੈਣਗੇ।
ਹੂੰ ਹੂੰ
Ravneet Bittu claim to have received a call threatening him of dire consequences he if he did not stop against Amritpal Singh. ਕਹਿੰਦੇ ਜੇ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਤੋਂ ਕਹਿੰਦੇ ਜੀ ਮੈਨੂੰ ਥ੍ਰੈਟ ਆਈ ਹੈ ਵੀ ਜੇ ਮੈਂ ਬੋਲੂੰਗਾ ਤਾਂ ਡਾਇਰ ਕਨਸੀਕੁਐਂਸਿਸ ਹੋਣਗੇ।
ਹੂੰ
ਇਹ Ravneet Bittu ਜੀ ਦੇ ਬਿਆਨ ਹੈ।
ਹੂੰ ਠੀਕ ਹੈ।
ਫਿਰ ਮੈਂ ਇੱਕ ਹੋਰ ਤੁਹਾਨੂੰ ਯਾਦ ਕਰਾਨਾ ਜੀ, ਟਾਈਮਜ਼ ਆਫ ਇੰਡੀਆ ਦੀ ਹੀ ਵਿਕਰਮ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਡੇ ਵੀ ਯਾਦ ਹੋਏਗਾ, ਤੁਹਾਡੇ ਚੈਨਲ ਤੇ ਵੀ ਚੱਲੀ ਹੋਏਗੀ, ਮੈਨੂੰ ਪਤਾ ਕਿਉਂਕਿ ਤੁਸੀਂ ਹਰ ਬਰੀਕ ਖਬਰ ਵੀ ਚੱਕਦੇ ਹੋ।
ਹੂੰ ਹੂੰ
ਤੇ ਉਸ ਦੇ ਵਿੱਚ ਉਹਨਾਂ ਨੇ ਇੱਕ WhatsApp chat ਦਿਖਾਈ ਸੀ, ਇਸੇ ਸਾਲ ਦੀ ਹੈ, ਮਜੀਠੀਆ ਜੀ ਦੇ ਅੰਦਰ ਜਾਣ ਤੋਂ ਪਹਿਲਾਂ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕਰ ਸੀ ਕੀਤੀ ਸੀ, WhatsApp chat ਦਿਖਾਈ ਸੀ ਤੇ ਉਹਦੇ ਚ ਕਿਹਾ ਸੀ ਕਿ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਇੱਕ ਗਰੁੱਪ ਨੇ ਅਮਿਤ ਸ਼ਾਹ ਤੱਕ ਨੂੰ, ਅਮਿਤ ਸ਼ਾਹ ਜੀ ਤੱਕ ਨੂੰ ਐਗਜ਼ੀਕਿਊਟ ਕਰਨ ਦੀਆਂ, ਯਾਦ ਹੈ ਤੁਹਾਡੇ ਉਹ?
ਠੀਕ ਹੈ। ਹੂੰ ਹੂੰ ਠੀਕ ਹੈ, ਹਾਂ ਚਰਚਾ ਹੋਈ ਸੀ ਉਸ ਚੀਜ਼ ਦੀ।
ਤੇ ਇਹ ਲੀਡਰ ਅੱਜ ਬਿਲਕੁਲ ਮੈਂ ਤੁਹਾਨੂੰ ਕਿਉਂ, ਮੇਰੇ ਕੋਲ ਪਈਆਂ ਸਰ, ਸਾਰੀਆਂ ਪਈਆਂ, ਮੇਰੇ ਕੋਲ ਇੱਕ ਇੱਕ ਪਈ ਹੈ, ਮੈਂ ਕੱਢੀਆਂ ਹੋਈਆਂ, ਜੇ ਕਹੋ ਪੂਰੀ ਡਿਟੇਲ ਵੀ ਸੁਣਾ ਦੂੰਗਾ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਹੂੰ ਨਹੀਂ ਠੀਕ ਹੈ।
ਤੇ
ਬੇਸਿਕਲੀ ਮੈਂ ਤੁਹਾਡੇ ਪੁਆਇੰਟ ਤੋਂ ਇਹ ਸਮਝ ਗਿਆ ਪਾਸੀ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅੰਮ੍ਰਿਤਪਾਲ ਜਿਹੜਾ ਕੁਝ ਮਹੀਨਿਆਂ ਪਹਿਲਾਂ ਤੱਕ ਥ੍ਰੈਟ ਨਜ਼ਰ ਆ ਰਿਹਾ ਸੀ, ਅੱਜ ਉਸ ਦੇ ਉੱਤੇ ਇਹ ਇਹ ਕਿਵੇਂ ਬਿਆਨ ਬਦਲ ਗਏ? ਬੇਸਿਕਲੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ। ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਸਟ੍ਰੈਟਜੀ ਇਸ ਦੇ ਪਿੱਛੇ ਕੋਈ
ਰਾਜਨੀਤੀ ਜੀ, ਰਾਜਨੀਤੀ ਔਰ ਬਿੱਟੂ ਦੀ ਮੋਹਰਾ ਰਾਜਨੀਤੀ ਦੀ।
ਨਹੀਂ? ਕਿਵੇਂ ਰਾਜਨੀਤੀ ਨਾ, ਅੰਮ੍ਰਿਤਪਾਲ ਜੇ parole ਮਿਲਦੀ ਹੈ ਤਾਂ ਬੀਜੇਪੀ ਦਾ ਕੀ ਫਾਇਦਾ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਏਬੀਪੀ ਸਾਂਝਾ ਤੇ ਅੰਮ੍ਰਿਤਪਾਲ ਜੀ ਨੇ ਇੱਕ, ਕਿਉਂਕਿ ਮੈਂ ਦੇਖੋ ਮੈਂਬਰ ਪਾਰਲੀਮੈਂਟ ਆ, ਮੈਂ ਜੀ ਕਹਿ ਕੇ ਹੀ ਬੋਲੂੰਗਾ, ਕਈ ਲੋਕ ਇਸ ਤੇ ਵੀ ਇਤਰਾਜ਼ ਕਰਨਗੇ ਪਰ ਨਹੀਂ, ਕਿਉਂਕਿ ਮੈਂਬਰ ਪਾਰਲੀਮੈਂਟ,
ਹੂੰ ਮਤਲਬ ਗੱਲ ਇਹ ਹੈ ਕਿ ਤੁਹਾਡਾ ਦਿਲ ਨਹੀਂ ਕਰ ਰਿਹਾ ਜੀ ਕਰਨ ਦਾ, ਪਰ ਉਹ ਮੈਂਬਰ ਪਾਰਲੀਮੈਂਟ ਹੈ ਇਸ ਕਰਕੇ ਬੋਲ ਰਹੇ ਹੋ।
ਬਿਲਕੁਲ ਮੈਂ ਸੱਚ ਕਹਿ ਰਿਹਾ ਜੀ, ਮੈਂ ਦਿਲ ਕਿਉਂਕਿ ਮੈਂਬਰ ਪਾਰਲੀਮੈਂਟ ਹੈ।
ਠੀਕ ਹੈ।
ਉਹਨਾਂ ਨੇ ਏਬੀਪੀ ਸਾਂਝਾ ਤੇ ਇੱਕ ਇੰਟਰਵਿਊ ਦਿੱਤੀ ਸੀ, ਤੁਹਾਡੇ ਯਾਦ ਹੋਏਗਾ, ਉਹਨਾਂ ਨੇ ਤਾਂ ਕੋਰਟਾਂ ਨੂੰ ਵੀ ਬਲੇਮ ਕਰਤਾ ਸੀ, ਥਾਣਿਆਂ ਤੇ ਹਮਲੇ ਹੋ ਗਏ ਸੀ, ਕਿੱਦਾਂ ਉਹ ਇੱਕ ਮਹੀਨਾ ਭੇਸ਼ ਬਦਲ ਕੇ, ਗੱਡੀਆਂ ਬਦਲ ਬਦਲ ਕੇ ਇੱਕ ਮਹੀਨਾ ਲੱਗਿਆ ਸੀ ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੂੰ ਲੱਭਣ 'ਚ।
ਹੂੰ ਹੂੰ ਠੀਕ ਹੈ।
ਉਹ ਭੁੱਲ ਗਏ ਲੋਕ ਉਹ ਕਿੱਡੀ ਵੱਡੀ ਥ੍ਰੈਟ ਹੈ, ਉਹਨਾਂ ਦੇ ਬਿਆਨਾਤ ਕਿੱਦਾਂ ਦੇ ਸੀ, ਗੁਰਦੁਆਰੇ ਦੀਆਂ ਕੁਰਸੀਆਂ ਯਾਦ ਹੈ ਜਿੱਥੇ ਕਿਤੇ ਬਜ਼ੁਰਗ ਜਾ ਕੇ ਬੈਠ ਜਾਂਦੇ ਸੀ, ਉਸ ਥਾਣੇ ਤੇ ਹਮਲਾ ਯਾਦ ਹੈ, ਪੁਲਿਸ ਵਾਲਿਆਂ ਤੇ ਮਾਰੀਆਂ ਸੱਟਾਂ ਯਾਦ ਹੈ।
ਹੂੰ ਹੂੰ ਠੀਕ ਹੈ। ਚਲੋ ਮੈਂ ਮੈਂ ਥੋੜਾ ਤੁਸੀਂ ਆਲਰੇਡੀ ਡਿਟੇਲ ਦੇ ਵਿੱਚ ਬਹੁਤ ਚਲੇ ਗਏ। ਨਹੀਂ, ਮੇਰਾ ਸਵਾਲ ਤਾਂ ਇਹ ਵੀ ਬਰਕਰਾਰ ਹੈ ਨਾ ਪਾਸੀ ਸਾਹਿਬ ਕਿ ਵਾਕਈ ਅੰਮ੍ਰਿਤਪਾਲ ਇੰਨਾ ਸਟਰੋਂਗ ਹੈ ਕਿ ਉਹਦੀ ਇੱਕ ਸਟੇਟਮੈਂਟ ਪੂਰੇ ਪੰਜਾਬ ਦਾ ਮਾਹੌਲ ਬਦਲ ਦੇਗੀ? ਮਤਲਬ ਇਹ ਵੀ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ ਹੋਏਗਾ ਨਾ ਕਿ ਇਹ ਇਹ ਤੋਂ ਭਾਵ ਕੀ ਹੈ ਤੁਹਾਡਾ?
ਮੈਂ ਇਹਦਾ ਜਵਾਬ ਦਿੰਦਾ, ਮੈਂ ਤਾਂ ਇੱਕ ਚੀਜ਼,
ਮੈਂ ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਇਸੀ ਸਵਾਲ ਤੇ ਵਾਪਸ ਆਉਂ।
ਮੈਂ ਇਸੇ ਦਾ ਜਵਾਬ, ਇਹਦਾ ਜਵਾਬ ਦੇ ਦਾਂ ਮੈਂ, ਕਿਉਂਕਿ ਨਾਲ ਦੀ ਨਾਲ ਹੋ ਜਾਏ, ਸਿਰਫ ਦਸ ਸਕਿੰਟ ਸੁਣੋ।
ਚਲੋ ਦੇ ਦਿਓ ਜਵਾਬ, ਦੇ ਦਿਓ ਤੁਸੀਂ ਦਸ ਸੈਕਿੰਡ ਜੀ।
ਕਾਰਨ ਕੀ ਹੈ, ਪੰਜਾਬ ਦੇ ਵਿੱਚ ਪੰਜਾਬ ਨੇ ਬਹੁਤ ਸਮਾਂ ਸੰਤਾਪ ਝੱਲਿਆ, ਪੰਜਾਬ ਦੇ ਵਿੱਚ ਦੋਵੇਂ ਪੱਖੋਂ ਪੰਜਾਬੀਆਂ ਦਾ ਨੁਕਸਾਨ ਹੋਇਆ, ਚਾਹੇ ਉਹ ਪਹਿਲਾਂ ਸਰਕਾਰੀ ਪੱਖੋਂ ਹੁੰਦਾ ਰਿਹਾ, ਚਾਹੇ ਉਹ ਟੈਰਰਿਸਟ ਪੱਖੋਂ ਹੁੰਦਾ ਰਿਹਾ।
ਠੀਕ ਹੈ। ਹੂੰ ਠੀਕ ਹੈ।
ਪੰਜਾਬ ਦੇ ਸਾਡੇ ਬਹੁਤ ਸੇ ਨੌਜਵਾਨ ਅੰਮ੍ਰਿਤਪਾਲ ਦੇ ਨਾਲ ਸਿੰਪਥੀ ਰੱਖਦੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਹਰ ਕਿਸੇ ਦੀ ਭਾਵਨਾ ਦੇ ਪਿੱਛੇ ਕੋਈ ਹਾਲਾਤ, ਕੋਈ ਕਾਰਨ ਹੋ ਸਕਦੇ ਹੈ।
ਠੀਕ ਹੈ।
ਪਰ ਅੰਮ੍ਰਿਤਪਾਲ ਦੀ ਜਿਹੜੀ ਸਟੇਟਮੈਂਟਸ ਹੈ ਉਹ ਹਮੇਸ਼ਾ ਹੀ ਭੜਕਾਊ ਕੰਮ ਹੈ ਜਿਹੜੇ ਉਹ ਹਮੇਸ਼ਾ ਹੀ ਨੁਕਸਾਨ ਕਰਨ ਵਾਲੇ, ਤੇ ਲਾਅ ਐਂਡ ਆਰਡਰ ਨੂੰ ਅਗਰ ਖਤਰਾ ਪੈਦਾ ਹੁੰਦਾ ਤਾਂ ਸਟੇਟ ਨੇ ਦੇਖਣਾ, ਪੁਲਿਸ ਨੇ ਦੇਖਣਾ, ਐਡਮਿਨਿਸਟ੍ਰੇਸ਼ਨ ਨੇ ਦੇਖਣਾ।
ਹੂੰ ਠੀਕ ਹੈ, ਠੀਕ ਹੈ, ਚਲੋ।
ਹੁਣ ਸਟੇਟ ਔਰ ਐਡਮਿਨਿਸਟ੍ਰੇਸ਼ਨ ਨੇ ਰਿਪੋਰਟਸ ਦਿੱਤੀਆਂ ਤੇ ਉਹ ਰਿਪੋਰਟਸ ਦੇ ਆਧਾਰ ਤੇ ਜਿਹੜਾ ਹੈ ਜੀ ਫੈਸਲਾ ਲਿਆ ਗਿਆ।
ਹੂੰ
ਅਗਰ ਕੋਰਟ ਦੇ ਵਿੱਚ ਉਹ
ਠੀਕ ਹੈ, ਚਲੋ ਮੈਂ ਮੈਂ ਆਉਣਾ ਤੁਹਾਡੇ ਕੋਲ, ਆਪਣੇ ਕੋਲ ਟਾਈਮ
ਮੈਨੂੰ ਮੈਂ
ਪੈਂਡਿੰਗ ਹੈ।
ਬਹੁਤ ਹੈ ਖੁੱਲ੍ਹਾ, ਅੱਜ ਤਿੰਨ ਮਹਿਮਾਨ ਹੀ ਅਸੀਂ ਸੱਦੇ ਹਾਂ ਤਾਂ ਕਿ ਗੱਲ ਖੁੱਲ੍ਹ ਕੇ ਹੋ ਸਕੇ।
ਬਸ ਇੱਕ
ਮੈਂ ਇੱਕ ਵਾਰੀ ਹਰਜੋਤ ਸਿੰਘ ਮਾਨ ਜੀ ਸਾਡੇ ਨਾਲ ਜੁੜੇ ਹੋਏ ਨੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ।
ਇੱਕ ਸਵਾਲ ਪਾਸੀ ਸਾਹਿਬ ਨੂੰ ਕਰਦੇ ਆ, ਬਾਅਦ ਚ ਕਰ ਦੇਣਗੇ ਜਵਾਬ ਇਹ।
ਮੈਂ ਆ ਰਿਹਾ ਪਾਸੀ ਸਾਹਿਬ, ਆ ਰਹੇ ਆ ਰਹੇ ਧਾਲੀਵਾਲ ਸਾਹਿਬ, ਥੋੜਾ ਜਿਹਾ ਵੇਟ ਕਰਿਓ। ਹਰਜੋਤ ਜੀ ਬਹੁਤ ਦੇਰ ਦੇ ਵੇਟ ਕਰ ਰਹੇ ਨੇ। ਹਰਜੋਤ ਜੀ, ਇੱਕ ਤਾਂ ਪੋਲੀਟੀਕਲ ਤੌਰ ਦੇ ਉੱਤੇ ਤੁਸੀਂ ਸਟੇਟਮੈਂਟ ਸੁਣ ਰਹੇ ਹੋ, Ravneet Bittu ਦਾ ਸਾਥ ਮਿਲਣਾ ਕੀ ਅੰਮ੍ਰਿਤਪਾਲ ਦੇ ਲਈ ਕਿਸੇ ਪੁਆਇੰਟ ਦੇ ਉੱਤੇ ਕੋਈ ਲਾਹੇਵੰਦ ਹੋ ਸਕਦਾ ਹੈ? ਔਰ ਜਿਹੜੇ ਤਰਕ ਦਿੱਤੇ ਜਾ ਰਹੇ ਨੇ ਅਦਾਲਤ ਦੇ ਵਿੱਚ, ਕਿਉਂਕਿ ਤੁਸੀਂ ਉਹਨਾਂ ਦੇ ਵਕੀਲ ਵੀ ਹੋ ਅੰਮ੍ਰਿਤਪਾਲ ਦੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਸ਼ੁਕਲਾ ਸਾਹਿਬ ਔਰ ਆਏ ਹੋਏ ਮਹਿਮਾਨ ਧਾਲੀਵਾਲ ਸਾਹਿਬ, ਪਾਸੀ ਸਾਹਿਬ ਔਰ ਦਰਸ਼ਕਾਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜੋ ਸਟੇਟਮੈਂਟ Ravneet Bittu ਜੀ ਦੀ ਆਈ ਹੈ, ਅਸੀਂ ਵੀ ਸੁਣੀ ਹੈ।
ਹੂੰ
ਦੇਖੋ, ਜੇ ਵਾਕਈ ਇਹ ਦਿਲੋਂ ਇਹ ਸਾਡੀ ਕੋਈ ਫੇਵਰ ਕਰ ਰਹੇ ਚਾਹੁੰਦੇ ਨੇ ਤਾਂ ਜਿਹੜੇ ਯੂਨੀਅਨ ਆਫ ਇੰਡੀਆ ਦੇ ਕੌਂਸਲ ਨੇ ਜੋ ਅਪੀਅਰ ਹੋ ਰਹੇ ਨੇ ਇਸ ਕੇਸ ਦੇ ਵਿੱਚ, ਜਿਹਦੇ 'ਚ ਅਸੀਂ parole ਸੀਕ ਕਰ ਰਹੇ ਹਾਂ, ਡਿਮਾਂਡ ਕਰ ਰਹੇ ਹਾਂ parole ਦੀ, ਤੇ ਉਹਦੇ ਵਿੱਚ ਜਿਹੜਾ ਯੂਨੀਅਨ ਆਫ ਇੰਡੀਆ ਦੇ ਕੌਂਸਲ ਹੈ ਉਹਨਾਂ ਨੂੰ ਕਿਉਂ ਨਹੀਂ ਇਹ ਸੁਜੈਸਟ ਕਰਦੇ ਤੇ ਤੁਸੀਂ ਅਪੋਜ਼ ਨਾ ਕਰੋ?
ਹੂੰ ਠੀਕ ਹੈ।
ਫਿਰ ਤਾਂ ਅਸੀਂ ਮੰਨਦੇ ਕਿ ਵਾਕਿਆ ਹੀ ਇਹ ਦਿਲੋਂ ਚਾਹੁੰਦੇ ਨੇ ਕਿ ਆਉਣ।
ਨਹੀਂ, ਤੁਸੀਂ ਤੁਸੀਂ ਇੱਕ ਅਹਿਮ ਜਾਣਕਾਰੀ ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ parole ਦੀ ਅਪੋਜ਼ ਸਟੇਟ ਗਵਰਨਮੈਂਟ ਵੀ ਕਰ ਰਹੀ ਹੈ ਤੇ ਜਿਹੜੇ ਸੈਂਟਰ ਗਵਰਨਮੈਂਟ ਦੇ ਵਕੀਲ ਹੈਗੇ ਨੇ ਉਹ ਵੀ ਇਸ ਦੀ ਮੁਖਾਲਫਤ ਕਰ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਉਹ ਵੀ ਕਰ ਰਹੇ ਨੇ।
ਠੀਕ ਹੈ, ਠੀਕ ਹੈ।
ਲਾਸਟ ਟਾਈਮ ਹੀ ਜਦੋਂ ਅਸੀਂ parole ਲਾਸਟ ਈਅਰ ਵੀ ਮੰਗੀ ਸੀਗੀ, ਉਸ ਟਾਈਮ ਵੀ ਸੈਂਟਰ ਗਵਰਨਮੈਂਟ ਦੇ ਕੌਂਸਲ ਨੇ ਉਹਨਾਂ ਨੇ ਅਪੋਜ਼ ਕੀਤਾ ਸੀ, ਕਿਉਂਕਿ ਇਹਦੇ ਵਿੱਚ ਜਦੋਂ ਮਾਨਯੋਗ ਸਾਡੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਪਹਿਲਾਂ ਵੀ ਲਾਸਟ ਟਾਈਮ ਵੀ ਜੋ ਐਪਲੀਕੇਸ਼ਨ ਭੇਜੀ ਸੀ ਸੈਕਟਰੀ ਲੋਕ ਸਭਾ ਨੂੰ ਕਿ ਮੈਨੂੰ ਅਲਾਉ ਕੀਤਾ ਜਾਵੇ ਟੂ ਅਟੈਂਡ the session, ਉਦੋਂ ਸੈਕਟਰੀ ਲੋਕ ਸਭਾ ਦਾ ਰਿਪਲਾਈ ਇਹ ਸੀਗਾ ਕਿ ਅਸੀਂ ਅਪੋਜ਼ ਨਹੀਂ ਕਰਦੇ, ਤੁਸੀਂ ਕੰਪੀਟੈਂਟ ਕੋਰਟ ਜਿਹੜੀ ਹੈਗੀ ਉਹ ਤੋਂ ਪਰਮਿਸ਼ਨ ਲੈ ਕੇ ਆ ਜਾਓ।
ਹੂੰ
ਉਸ ਟਾਈਮ ਲਾਸਟ ਟਾਈਮ ਹੀ ਅਸੀਂ ਇੱਕ ਪਟੀਸ਼ਨ ਫਾਈਲ ਕੀਤੀ ਸੀ, ਉਹਦੇ ਵਿੱਚ ਕਈ ਆਵਰਸ ਤੱਕ ਕੰਟੀਨਿਊਸਲੀ ਆਰਗੂਮੈਂਟਸ ਹੁੰਦੇ ਰਹੇ, ਉਹਦੇ ਵਿੱਚ ਸਪੈਸੀਫਿਕਲੀ ਸੈਂਟਰ ਗਵਰਨਮੈਂਟ ਦੇ ਕੌਂਸਲ ਨੇ ਅਪੋਜ਼ ਕੀਤਾ ਸੀ।
ਠੀਕ ਹੈ।
ਤੇ ਹੁਣ ਅਗਰ ਇਹ ਸੈਂਟਰ ਦੇ ਮਿਨਿਸਟਰ ਨੇ ਤਾਂ ਇਹ ਡੈਫੀਨਿਟਲੀ ਇਹਨਾਂ ਨੂੰ ਉਹਨਾਂ ਨੂੰ ਵੀ ਸੁਜੈਸਟ ਕਰਨਾ ਚਾਹੀਦਾ ਕੌਂਸਲ ਨੂੰ ਕਿ ਤੁਸੀਂ ਅਪੋਜ਼ ਨਾ ਕਰੋ।
ਠੀਕ ਹੈ ਹੂੰ ਨਹੀਂ, ਪਰ ਸਟੇਟ ਗਵਰਨਮੈਂਟ ਵੀ ਤਾਂ ਅਪੋਜ਼ ਕਰ ਰਹੀ ਹੈ ਨਾ, ਗੱਲ ਤਾਂ ਘੁੰਮ ਫਿਰ ਕੇ ਡੀਸੀ ਦੇ ਉੱਤੇ ਆਉਣੀ ਹੈ, ਡੀਸੀ ਵੱਲੋਂ ਤਾਂ ਕਲੀਅਰੈਂਸ ਮਿਲ ਹੀ ਨਹੀਂ ਰਹੀ।
ਨੈਚੁਰਲੀ ਸਟੇਟਮੈਂਟ ਸਟੇਟ, ਬਿਲਕੁਲ ਜੀ, ਮੈਂ ਇਸ ਗੱਲ ਤੇ ਆਉਂਦਾ। ਦੇਖੋ, ਜਦੋਂ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਗਏ ਤਾਂ ਹਾਈ ਕੋਰਟ ਨੇ ਕੰਸਰਨ ਅਥਾਰਟੀ ਸੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਨੂੰ ਅਪਰੋਚ ਕਰਨ ਦੇ ਲਈ ਬੋਲ ਦਿੱਤਾ ਸੀਗਾ।
ਠੀਕ ਹੈ। ਹੂੰ
ਉਹਨਾਂ ਨੇ ਵਿਦਆਊਟ ਕੋਈ ਕੰਸੈਂਟ ਲਏ, ਵਿਦਆਊਟ ਕਿਸੇ ਦਾ ਕੋਈ ਓਪੀਨੀਅਨ ਲਏ, ਸਟ੍ਰੇਟ ਫਾਰਵਰਡ ਬਹੁਤ ਇੱਕ ਹਰੀ ਵੇ ਦੇ ਨਾਲ ਉਹਨਾਂ ਨੇ ਜਾ ਕੇ ਸਾਨੂੰ ਅਪੋਜ਼ ਕਰ ਦਿੱਤਾ ਕਿ ਨਹੀਂ, ਅਸੀਂ ਅਲਾਉ ਨਹੀਂ ਕਰ ਸਕਦੇ। ਰੀਜ਼ਨ ਦਿੱਤਾ ਕਿ ਲਾਅ ਐਂਡ ਆਰਡਰ।
ਹੂੰ
ਲੇਕਿਨ ਲਾਅ ਐਂਡ ਆਰਡਰ ਦੇਖੋ ਕਿਸ ਤਰ੍ਹਾਂ ਹੋ ਸਕਦਾ। ਪਹਿਲੀ ਗੱਲ, ਉਹਨਾਂ ਨੇ ਪੰਜਾਬ ਵਿੱਚ ਨਹੀਂ ਆਉਣਾ, ਦੂਸਰੀ ਗੱਲ ਇਹ ਕਹਿੰਦੇ ਆ ਕਿ ਉੱਥੇ ਪਾਰਲੀਮੈਂਟ ਵਿੱਚ ਬੋਲਣਗੇ। ਪਾਰਲੀਮੈਂਟ ਦਾ ਜੋ ਪ੍ਰੋਟੋਕੋਲ ਹੈ, ਉਹ ਪਹਿਲਾਂ ਅਸੀਂ ਅਠਤਾਲੀ ਆਵਰ ਪਹਿਲਾਂ ਅਸੀਂ ਆਪਣਾ ਏਜੰਡਾ ਦਿੰਦੇ ਆ ਕਿਸ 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 ਪੁਆਇੰਟ ਤੇ ਬੋਲਣਾ ਚਾਹੁੰਦੇ ਆ, ਉਸ ਤੋਂ ਬਾਅਦ ਉਹ ਬੋਲਣ ਨਹੀਂ ਦਿੰਦੇ। ਤੇ ਕਿਵੇਂ ਹੋ ਸਕਦਾ ਲਾਅ ਐਂਡ ਆਰਡਰ ਦੀ ਗੱਲ ਕਿਵੇਂ ਕਰ ਸਕਦੇ ਨੇ?
ਹੂੰ ਠੀਕ ਹੈ।
ਬੇਸਿਕਲੀ ਪ੍ਰੋਬਲਮ ਪੰਜਾਬ ਗਵਰਨਮੈਂਟ ਨੂੰ ਇਹ ਆ ਰਹੀ ਹੈ ਕਿ ਜਦੋਂ ਹੁਣ ਭਾਈ ਸਾਹਿਬ ਨੇ ਜਦੋਂ ਓਥ ਲਈ, ਪੰਜਾਬ government even centre government ਵੀ, ਜਦੋਂ ਭਾਈ ਸਾਹਿਬ ਨੇ ਓਥ ਲਈ ਸੀ, ਤੁਸੀਂ ਪਹਿਲਾਂ ਵੀ ਇੰਟਰੋਡਿਊਸ ਕਰਵਾਇਆ ਇਸ ਗੱਲ ਤੋਂ ਕਿ ਭਾਈ ਸਾਹਿਬ ਦੀ ਕਿਸੇ ਨੇ ਫੋਟੋ ਨਹੀਂ ਦੇਖੀ ਬਹੁਤ ਟਾਈਮ ਤੋਂ, ਨਾ ਉਹਨਾਂ ਨੇ ਕੋਈ ਸਟੇਟਮੈਂਟ ਆਉਣ ਦਿੱਤੇ ਨੇ।
ਹੂੰ ਹੂੰ
ਬੇਸਿਕਲੀ ਰੀਜ਼ਨ ਕੀ ਹੈ ਕਿ ਇਹ ਲੋਕਾਂ ਦੇ ਮਨਾਂ ਵਿੱਚੋਂ ਫੇਡ ਕਰਨਾ ਚਾਹੁੰਦੇ ਉਹਨਾਂ ਦੀ ਯਾਦ ਨੂੰ, ਕਿ ਲੋਕ ਉਹਨਾਂ ਨੂੰ ਭੁੱਲ ਜਾਣ।
ਹੂੰ
ਲੇਕਿਨ ਉਹ ਲੋਕ ਕਿਵੇਂ ਭੁੱਲਣ? ਜੇ ਆਪਾਂ ਕਹਿੰਦੇ ਲਾਅ ਐਂਡ ਆਰਡਰ ਦੀ ਗੱਲ ਹੈ ਤਾਂ ਲੱਖਾਂ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੇ ਟੌਪ ਤੇ ਲੈ ਕੇ ਆਂਦਾ ਸੀ ਪੰਜਾਬ ਦੇ ਵਿੱਚ ਜਦੋਂ ਮੈਂਬਰ ਪਾਰਲੀਮੈਂਟ ਬਣੇ ਨੇ।
ਠੀਕ ਹੈ ਠੀਕ ਹੈ।
ਤੇ ਲੋਕਾਂ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਪ੍ਰਤੀ ਪਿਆਰ ਹੈ, ਨਾ ਕੋਈ ਡਰ ਹੈ।
ਹੂੰ ਠੀਕ ਹੈ।